Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਹਾਜ਼ਰ ਹਾਂ punjab ਅਤੇ ਹਰਿਆਣਾ ਹਾਈ ਕੋਰਟ ਤੋਂ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਸ ਖਬਰ ਤੋਂ ਤੁਹਾਨੂੰ ਯਾਦ ਆਏਗੀ ਉਹਨਾਂ ਦਿਨਾਂ ਦੀ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਹੁੰਦੀ ਸੀ, ਆਪੋਜੀਸ਼ਨ ਪਾਰਟੀ, ਤੇ ਕਿਵੇਂ ਇਹਨਾਂ ਦੇ ਲੀਡਰ, ਜਿਹਦੇ ਵਿੱਚ ਭਗਵੰਤ ਮਾਨ, ਹਰਪਾਲ ਚੀਮਾ, ਅਮਨ ਅਰੋੜਾ ਆਦਿ ਸ਼ਾਮਲ ਸੀ, ਉਹ ਸੜਕਾਂ ਤੇ ਗਾਹ ਪਾਉਂਦੇ ਹੁੰਦੇ ਸੀ ਤੇ ਫਿਰ ਇਹਨਾਂ ਤੇ ਪਰਚੇ ਵੀ ਦਰਜ ਹੁੰਦੇ ਸੀ। ਤੇ ਅੱਜ ਜਦੋਂ ਇਹਨਾਂ ਦੀ ਸਰਕਾਰ ਬਣ ਗਈ, ਤੁਸੀਂ ਯਾਦ ਕਰੋ, ਪਿਛੋਕੜ 'ਚ ਨਜ਼ਰ ਮਾਰੋ, ਕਿਵੇਂ ਇਹਨਾਂ ਨੇ ਪ੍ਰੋਟੈਸਟਰਸ ਤੇ ਲਾਠੀਆਂ ਵਰ੍ਹਾਈਆਂ ਨੇ ਤੇ ਪਰਚੇ ਦਰਜ ਕੀਤੇ ਨੇ। ਹੁਣ ਗੱਲ ਆਉਂਦੀ ਆ ਜਦੋਂ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ 2020 ਅਤੇ ਫਿਰ 2021 ਦੇ ਵਿੱਚ ਭਰਵੀਆਂ ਰੈਲੀਆਂ ਕੀਤੀਆਂ, ਦੋ ਪਰਚੇ ਦਰਜ ਹੁੰਦੇ ਆ ਜੀ। ਇੱਕ ਹੁੰਦੀ ਹੈ FIR number 0001 dated 10/1/25, police station sector 3, Chandigarh. ਦੂਜੀ FIR ਹੁੰਦੀ ਹੈ FIR number 76 dated 6/10/21, police station north Chandigarh. ਹੁਣ ਤੁਹਾਨੂੰ ਇਹਨਾਂ ਦੇ ਵਿਸਤਾਰ ਦਿੰਦੇ ਆ। ਜਿਹੜਾ ਪਹਿਲਾ ਪਰਚਾ, ਜਿਹੜਾ FIR number 1, ਉਹਦੇ ਵਿੱਚ 4 ਦੋਸ਼ੀ ਹੁੰਦੇ ਆ। ਉਹਦੇ ਵਿੱਚ ਹੁੰਦਾ ਮੁੱਖ ਮੰਤਰੀ ਭਗਵੰਤ ਮਾਨ, ਬਲਜਿੰਦਰ ਕੌਰ ਜਿਹੜੀ MLA ਹੁਣ ਵੀ, ਤੇ ਮਨਜੀਤ ਸਿੰਘ ਬਿਲਾਸਪੁਰ, ਹਰਪਾਲ ਚੀਮਾ। ਦੂਜੀ FIR ਦੇ ਵਿੱਚ 7 ਦੋਸ਼ੀ ਬਣਾਏ ਜਾਂਦੇ ਆ ਚੰਡੀਗੜ੍ਹ police ਵੱਲੋਂ। ਉਹਨਾਂ ਦੇ ਵਿੱਚ ਹੁੰਦੇ ਆ ਅਮਨ ਅਰੋੜਾ, ਜਰਨੈਲ ਸਿੰਘ, ਮਾਸਟਰ ਬਲਦੇਵ ਸਿੰਘ, ਸਰਬਜੀਤ ਕੌਰ ਮਾਣੂਕੇ, ਕੁਲਵੰਤ ਪੰਡੋਰੀ, ਜੈ ਕਿਸ਼ਨ ਰੋੜੀ, ਮਨਜੀਤ ਸਿੰਘ ਬਿਲਾਸਪੁਰ। ਹੁਣ ਦੋਸਤੋ, ਇਹ ਦੋ ਪਰਚੇ ਦਰਜ ਹੋਏ ਤੇ ਇਹਨਾਂ ਦੋਹਾਂ ਨੂੰ ਹਾਈ ਕੋਰਟ ਦੇ ਜੱਜ ਸਾਹਿਬ ਜਸਟਿਸ ਤ੍ਰਿਭੁਵਨ ਦਾਹੀਆ ਨੇ ਰੱਦ ਕਰ ਦਿੱਤਾ। ਤੁਹਾਨੂੰ ਹੋਰ ਅੱਗੇ ਡਿਟੇਲ ਦੱਸੂਗਾ ਕਿ ਕਿੰਨਾ ਕਿੰਨਾ ਗਰਾਊਂਡਸ ਤੇ ਇਹ ਪਰਚੇ ਰੱਦ ਹੋਏ, ਕਿਵੇਂ ਕਿਵੇਂ ਚੰਡੀਗੜ੍ਹ police ਨੇ ਕਮੀਆਂ ਛੱਡੀਆਂ ਪਰਚੇ ਦਰਜ ਕਰਨ 'ਚ ਅਤੇ ਚਲਾਨ ਪੇਸ਼ ਕਰਨ 'ਚ। ਪਹਿਲਾਂ ਵਕੀਲਾਂ ਦੇ ਨਾਂ ਵੀ ਸੁਣ ਲਓ। ਸਭ ਤੋਂ ਅੱਗੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਵਕੀਲ ਕੀਤੇ ਸੀ, ਉਹ ਟੀਮ ਨੂੰ ਲੀਡ ਕਰ ਰਹੇ ਸੀ ਡਾਕਟਰ ਅਨਮੋਲ ਰਤਨ ਸਿੱਧੂ, ਸਾਬਕਾ advocate ਜਨਰਲ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਹੀ advocate ਜਨਰਲ ਬਣਾਇਆ ਸੀ। ਫਿਰ ਉਹਨਾਂ ਨੇ 2022 ਜੁਲਾਈ 'ਚ ਕਿਸੇ ਨਿੱਜੀ ਕਾਰਨਾਂ ਕਰਕੇ ਅਸਤੀਫਾ ਦੇ ਦਿੱਤਾ ਸੀ।
ਉਹਨਾਂ ਦੇ ਨਾਲ ਸੀਗੇ ਪ੍ਰਥਮ ਸੇਠੀ ਅਤੇ ਸੰਧਿਆ ਗੌਰੀ। ਸੋ ਨਾਲ ਹੋਰ ਵਕੀਲ ਵੀ ਸੀ। ਦੂਜੇ ਪਾਸੇ ਸਰਕਾਰੀ ਪੱਖ ਤੋਂ UT ਵੱਲੋਂ ਪਬਲਿਕ ਪ੍ਰੋਸੀਕਿਊਟਰ ਮਨੀਸ਼ ਬਾਂਸਲ, ਨਾਲ additional PP Viren Sibal, additional public prosecutor Rajiv Vij. ਇਹ ਸਾਰੀਆਂ ਟੀਮਾਂ ਦੀ ਫਿਰ ਜੱਜ ਸਾਹਿਬ ਦੇ ਅੱਗੇ ਲੰਮੀ ਚੌੜੀ ਬਹਿਸ ਹੁੰਦੀ ਆ। ਹੁਣ ਜੱਜ ਸਾਹਿਬ ਜਿਹੜਾ ਆਦੇਸ਼ ਦਿੰਦੇ ਆ, ਪਹਿਲੇ ਪਰਚੇ 'ਚ ਆਦੇਸ਼ 13 ਪੇਜ ਦਾ, ਦੂਜੇ ਪਰਚੇ 'ਚ ਆਦੇਸ਼ 10 ਪੇਜ ਦਾ ਤੇ ਦੋਹੇ ਪਰਚੇ ਖਾਰਜ। ਜੱਜ ਸਾਹਿਬ ਲਿਖਦੇ ਆ ਕਿ ਜਿਹੜੀ ਪਹਿਲੀ FIR ਹੈ ਉਹਦੇ ਵਿੱਚ ਕਿਹਾ ਗਿਆ ਕਿ ਧਾਰਾ 144 ਦੀ ਉਲੰਘਣਾ ਹੋਈ ਤੇ ਇਹਨਾਂ ਚਾਰ ਦੋਸ਼ੀਆਂ ਨੇ, ਜਿਹਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਸ਼ਾਮਲ ਸੀ, ਉਦੋਂ ਮੁੱਖ ਮੰਤਰੀ ਨਹੀਂ ਸੀ, ਹੁਣ ਬਣਿਆ ਬਾਅਦ ਚ, ਤੇ ਇਹਨਾਂ ਨੇ ਜੀ ਪਥਰਾਓ ਕਰਵਾਇਆ। ਕੋਈ 750 800 ਵਰਕਰ ਆਮ ਆਦਮੀ ਪਾਰਟੀ ਦਾ ਇਕੱਠਾ ਹੋਇਆ। ਇਹ ਲੋਕ ਵਿਰੋਧ ਕਰ ਰਹੇ ਸੀ ਬਿਜਲੀ ਦੇ ਬਿੱਲਾਂ ਦੀ ਜਿਹੜਾ ਰੇਟ ਸੀ, ਉਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਉਹਦੇ ਵਿੱਚ ਵਾਧਾ ਕਰਤਾ ਸੀ। ਇਹ ਕਹਿੰਦੇ ਜੀ ਵਾਧਾ ਵਾਪਸ ਲਓ। ਇਹ MLA hostel ਦੇ ਵਿੱਚ ਇਕੱਠੇ ਹੋਏ ਚੰਡੀਗੜ੍ਹ, ਉੱਥੋਂ ਇਕੱਠੇ ਹੋ ਕੇ ਨਾਅਰੇਬਾਜ਼ੀ ਕਰਦੇ ਝੰਡੇ ਲੈ ਕੇ ਤੁਰ ਪਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੇ ਘਰ ਨੂੰ ਘੇਰਾ ਪਾਉਣ। ਬੈਰੀਕੇਡ ਲੱਗੇ ਹੋਏ ਸੀ, ਪਾਣੀ ਦੀਆਂ ਬੁਛਾਰਾਂ ਪਈਆਂ। ਤੁਸੀਂ ਵੇਖ ਲਓ ਵੀ ਜਨਵਰੀ ਦਾ ਮਹੀਨਾ ਸੀਗਾ ਤੇ ਜਨਵਰੀ ਦੇ ਮਹੀਨੇ 'ਚ ਵਾਹਵਾ ਠੰਡ ਹੁੰਦੀ ਆ। ਇਹਨਾਂ ਨੇ ਫਿਰ ਕਹਿੰਦੇ ਜੀ ਪਥਰਾਓ ਕਰਤਾ, ਧੱਕਾ ਮੁੱਕੀ ਕੀਤੀ, ਜਿਹਦੇ ਵਿੱਚ ਕੁਝ police ਮੁਲਾਜ਼ਮਾਂ ਨੂੰ ਸੱਟਾਂ ਵੱਜੀਆਂ, ਜਿਹਦੇ ਵਿੱਚ ਮਤਲਬ ਕਿ ਮੈਡੀਕਲ ਲੀਗਲ ਰਿਪੋਰਟ ਜਿਹੜੀ ਨੇ MLR, ਉਹਦੇ ਵਿੱਚ ਰਿਪੋਰਟ 'ਚ ਸੱਟਾਂ ਆਈਆਂ। ਦੂਜਾ ਜਿਹੜਾ ਇਹਨਾਂ ਨੇ ਇੱਥੇ ਪ੍ਰੋਟੈਸਟ ਕੀਤਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ 7 ਐਕਿਊਜ਼ਡ ਆਰੋਪੀ ਸੀ, ਉਹ ਸੀਗਾ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਜਦੋਂ ਉਹ ਮੰਤਰੀ ਦੇ ਮੁੰਡੇ ਨੇ ਜੀਪ ਚੜ੍ਹਾ ਕੇ ਕਿਸਾਨ ਮਾਰਤੇ ਸੀ, ਉਹਦੇ ਵਿਰੋਧ ਚ ਕਿ ਉਹ ਜਿਹੜਾ ਮੁੰਡਾ ਸੀ ਉਹਦਾ ਮੰਤਰੀ ਦਾ, ਉਹਨੂੰ ਗ੍ਰਿਫਤਾਰ ਕਰੋ, ਮੰਤਰੀ ਨੂੰ ਮੋਦੀ ਸਰਕਾਰ ਵਜ਼ਾਰਤ ਦੇ ਵਿੱਚੋਂ ਕੱਢੇ। ਇਹ ਸਾਰੇ ਕਾਸੇ ਨੂੰ ਲੈ ਕੇ ਜਦੋਂ ਇਹਨਾਂ ਨੇ ਕਿਹਾ ਜੀ ਅਸੀਂ ਗਵਰਨਰ ਦੇ ਘਰ ਜਾਣਾ ਹੈ, ਯਾਨੀ ਕਿ ਰਾਜ ਭਵਨ ਦੇ ਅੱਗੇ ਧਰਨਾ ਦੇਣਾ, ਪ੍ਰੋਟੈਸਟ ਕਰਨਾ ਹੈ, ਇਹਨਾਂ ਨੂੰ ਰੋਕਿਆ ਗਿਆ, ਨਹੀਂ ਰੁਕੇ। ਹੁਣ ਇਹ ਜਿਹੜਾ ਮਹੀਨਾ ਮੈਂ ਤੁਹਾਨੂੰ ਦੱਸਿਆ, ਇਹ 10ਵਾਂ ਮਹੀਨਾ ਸੀ 2021 ਦਾ।
ਅਕਤੂਬਰ। ਉੱਥੇ ਫੇਰ ਧੱਕਾ ਮੁੱਕੀ ਹੋਇਆ ਤੇ police ਨੇ ਇੱਕ ਵੱਖਰਾ ਪਰਚਾ, ਯਾਨੀ ਕਿ ਦੂਜਾ ਪਰਚਾ ਦਰਜ ਕਰਤਾ, FIR number 76। ਹੁਣ ਜੱਜ ਸਾਹਿਬ ਕੀ ਕਹਿੰਦੇ ਆ? ਉਹ ਕਹਿੰਦੇ ਜੀ ਜਿਹੜਾ ਪਹਿਲਾ ਪਰਚਾ ਹੈ, ਧਾਰਾ 144 ਦੀ ਗੱਲ ਕੀਤੀ ਗਈ ਹੈ, ਉਹ ਆਦੇਸ਼ ਅਦਾਲਤ ਦੇ ਵਿੱਚ ਹੈ ਹੀ ਨਹੀਂ। ਉਸ ਵਕਤ DC ਨੇ ਧਾਰਾ 144 ਜਨਵਰੀ 2020 ਦੇ ਵਿੱਚ ਚੰਡੀਗੜ੍ਹ 'ਚ ਲਾਈ ਨਹੀਂ ਹੋਈ ਸੀ। 44 ਧਾਰਾ ਹੁੰਦੀ ਆ, 144 ਜਿਹਨੂੰ ਕਹਿੰਦੇ ਆ ਕਿ 5 ਤੋਂ ਵੱਧ ਵਿਅਕਤੀ ਇਕੱਠੇ ਨਹੀਂ ਹੋ ਸਕਦੇ, ਅਨਲੌਫੁਲ ਗੈਦਰਿੰਗ ਉਹਨੂੰ ਕਹਿ ਦਿੰਦੇ। ਤੇ ਅੱਗੇ ਕਹਿੰਦੇ ਜੀ ਜਿਹੜਾ 195 IPC ਦਾ ਇੱਕ ਜ਼ਾਬਤਾ ਹੁੰਦਾ, ਪ੍ਰੋਸੀਜਰ, ਉਹ ਫੋਲੋ ਨਹੀਂ ਕੀਤਾ ਗਿਆ। ਪ੍ਰੋਸੀਜਰ ਇਹ ਹੁੰਦਾ ਕਿ ਜਦੋਂ ਵੀ ਕੋਈ ਸ਼ਿਕਾਇਤ ਕਰਨੀ ਆ ਕਿਸੇ ਵੀ ਵਕੂਏ ਬਾਰੇ, ਇਹੋ ਜਿਹੇ ਬਾਰੇ, ਤਾਂ ਉਹ ਲਿਖਤੀ ਹੋਣੀ ਚਾਹੀਦੀ ਹੈ ਕਿਸੇ ਅਧਿਕਾਰੀ ਵੱਲੋਂ ਆਪਣੇ ਸੀਨੀਅਰ ਨੂੰ, ਵੱਡੇ ਅਧਿਕਾਰੀ ਨੂੰ, ਤੇ ਪਰਚਾ ਦਰਜ ਵੱਡੇ ਅਧਿਕਾਰੀ ਵੱਲੋਂ ਕਰਵਾਇਆ ਜਾਏਗਾ, ਨਾ ਕਿ ਛੋਟੇ ਅਧਿਕਾਰੀ ਵੱਲੋਂ, ਮੁਲਾਜ਼ਮ ਵੱਲੋਂ। ਪਹਿਲਾ ਪਰਚਾ ਦਰਜ ਕਰਾਤਾ ਇੱਕ ਕਾਂਸਟੇਬਲ ਮਨਪ੍ਰੀਤ ਕੌਰ ਨੇ, ਵੱਡੇ ਅਫਸਰ ਨੂੰ ਰਿਪੋਰਟ ਹੀ ਨਹੀਂ ਕੀਤਾ ਲਿਖ ਕੇ। ਤੇ ਉਸੇ ਤਰ੍ਹਾਂ ਦੂਜੇ ਪਰਚੇ 'ਚ ਹੋਇਆ, ਦੂਜਾ ਪਰਚਾ ਦਰਜ ਕਰਾਤਾ ਵਿਨੋਦ ਕੁਮਾਰ ਜਿਹੜਾ ਸੀਨੀਅਰ ਕਾਂਸਟੇਬਲ ਆ, ਉਹ 195 IPC ਦੀ ਉਲੰਘਣਾ ਹੋ ਗਈ। ਅੱਗੇ ਕਹਿੰਦੇ ਜੱਜ ਸਾਹਿਬ ਵੀ ਤੁਸੀਂ ਜਿਹੜੇ ਲੋਕਾਂ ਦੇ ਨਾਮ ਦਿੱਤੇ ਐ, ਤੁਸੀਂ ਕਿਹਾ ਕਿ ਇਹ ਤਾਂ ਅਸੀਂ ਆਇਡੈਂਟੀਫਾਈ ਕਰ ਲਏ, ਸ਼ਨਾਖਤ ਕਰ ਲਈ ਜਿਨ੍ਹਾਂ ਨੇ ਹਜੂਮ ਨੂੰ ਉਕਸਾਇਆ, ਪਰ ਅੱਗੇ ਤੁਸੀਂ ਲਿਖਿਆ ਜਿਹੜਾ ਬਾਕੀ ਹਜੂਮ ਸੀ, ਪਹਿਲੇ ਪਰਚੇ 750 800, ਦੂਜੇ 'ਚ 500 550, ਤੁਸੀਂ ਲਿਖਿਆ ਵੀ ਸਪਲੀਮੈਂਟਰੀ ਬਾਅਦ 'ਚ ਸ਼ਨਾਖਤ ਕਰਕੇ ਚਲਾਨ ਦੇ ਦਿਆਂਗੇ, ਉਹ ਤਾਂ ਤੁਸੀਂ ਹੁਣ ਤੱਕ ਸ਼ਨਾਖਤ ਕੀਤੇ ਨਹੀਂ। ਅੱਗੇ ਕਹਿੰਦੇ ਆ ਸਭ ਤੁਸੀਂ ਇਹਨਾਂ ਨੂੰ ਕਹਿੰਦੇ ਹੋ ਵੀ ਇਹਨਾਂ ਨੇ ਉਹਨਾਂ ਨੂੰ ਉਕਸਾਇਆ, ਪ੍ਰਵੋਕ ਕੀਤਾ, ਤੁਸੀਂ ਇਹ ਨਹੀਂ ਦੱਸਿਆ ਵੀ ਕਿਹੜੇ ਸ਼ਬਦ ਵਰਤ ਕੇ ਪ੍ਰਵੋਕ ਕੀਤਾ, ਕਿਵੇਂ ਪ੍ਰਵੋਕ ਕੀਤਾ, ਕਿਹੜੇ ਢੰਗ ਨਾਲ ਪ੍ਰਵੋਕ ਕੀਤਾ। ਇਹ ਤਾਂ ਲਿਖਿਆ ਤੁਸੀਂ ਮੋਦੀ ਸਰਕਾਰ ਮੁਰਦਾਬਾਦ ਕਹਿ ਰਹੇ ਸੀ ਜਾਂ ਕੈਪਟਨ ਸਰਕਾਰ ਮੁਰਦਾਬਾਦ ਕਹਿ ਰਹੇ ਸੀ, ਪਰ ਜਿਹੜਾ ਤੁਸੀਂ ਕਹਿੰਦੇ ਹੋ ਹਜੂਮ ਨੇ ਹਮਲਾ ਕਰਤਾ police ਵਾਲਿਆਂ ਤੇ, ਉਹਨਾਂ ਨੂੰ ਕਿਹੜੇ ਢੰਗ ਤਰੀਕੇ ਨਾਲ ਇਹਨਾਂ ਆਰੋਪੀਆਂ ਨੇ ਉਕਸਾਇਆ, ਉਹ ਸਪਸ਼ਟ ਨਹੀਂ। ਫਿਰ ਅੱਗੇ ਕਹਿੰਦੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਜ਼ਖਮੀ ਹੋ ਗਏ police ਵਾਲੇ, ਤੁਹਾਡੀਆਂ ਜਿਹੜੀਆਂ ਸੱਟਾਂ ਇਹ ਤਾਂ ਮਾੜੇ ਜਿਹੇ ਰਗੜੇ ਜਿਹੇ ਆ, ਜਾਂ ਕਿਤੇ ਮਾੜੀ ਜਿਹੀ ਲਾਲੀ ਹੋਈ ਆ, ਜਾਂ ਕਿਤੇ ਹਲਕੀ ਜਿਹੀ ਉਂਗਲ ਤੇ ਸੋਜਿਸ਼ ਆਈ ਆ, ਇਹ ਕੋਈ ਸੱਟਾਂ? ਇਹ ਕਹਿੰਦੇ ਸਿੰਪਲ ਇੰਜਰੀਜ਼ ਆ, ਇਹ ਕੋਈ ਭਿਆਨਕ ਖਤਰਨਾਕ ਇੰਜਰੀਜ਼ ਯਾਨੀ ਕਿ ਜ਼ਖਮ ਨਹੀਂ ਗਿਣੇ ਜਾ ਸਕਦੇ। ਸੋ ਇਹ ਕੁਝ ਪੁਆਇੰਟ ਜਿਹੜੇ ਮੈਂ ਦੋਨਾਂ ਜੱਜਮੈਂਟਸ ਨੂੰ ਪੜ੍ਹ ਕੇ ਸਮਝੇ ਆਇਆ, ਮੈਂ ਤੁਹਾਡੇ ਤੱਕ ਪਹੁੰਚਾਏ। ਹੁਣ ਤੁਹਾਨੂੰ ਦੱਸਦੇ ਹਾਂ ਵੀ ਅਨਮੋਲ ਰਤਨ ਸਿੱਧੂ ਇੱਕ ਕਾਮਯਾਬ ਸੀਨੀਅਰ advocate ਡੈਜ਼ਿਗਨੇਟ ਹੋਏ ਹੋਏ ਨੇ ਹਾਈ ਕੋਰਟ 'ਚ, ਤੇ ਉਹਨਾਂ ਦੀ ਇੱਕ ਕਾਮਯਾਬੀ ਪੁਰਾਣੀ ਤੁਹਾਨੂੰ ਯਾਦ ਕਰਾ ਦਿੰਦਾ। ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤਾਂ ਤਿਹਾੜ ਜੇਲ੍ਹ 'ਚ ਬੰਦ ਸੀ ਲਾਰੈਂਸ ਬਿਸ਼ਨੋਈ, ਤਾਂ ਉਹਨੇ ਦਰਖਾਸਤ ਪਾਈ ਲਾਰੈਂਸ ਨੇ ਵੀ ਮੈਨੂੰ punjab ਨਾ ਭੇਜਿਆ ਜਾਏ, ਮੈਨੂੰ punjab police ਝੂਠੇ ਮੁਕਾਬਲੇ 'ਚ ਮਾਰ ਦੂਗੀ। ਮਾਮਲਾ ਚੱਲਿਆ ਕੋਰਟ 'ਚ, ਤਾਂ ਫਿਰ ਅਨਮੋਲ ਰਤਨ ਸਿੱਧੂ ਨੇ ਉਹ ਮਾਮਲਾ ਲੜਿਆ ਅਤੇ ਜਿੱਤਿਆ ਅਤੇ ਲਾਰੈਂਸ ਬਿਸ਼ਨੋਈ ਨੂੰ punjab 'ਚ ਲਿਆਉਣ ਵਾਸਤੇ ਕਾਮਯਾਬ ਹੋਇਆ। ਇਹ ਉਹਨਾਂ ਦੀ ਇੱਕ ਵੱਡੀ ਉਪਲਬਧੀ ਜਿਹੜੀ ਮੈਨੂੰ ਯਾਦ ਆਉਂਦੀ ਹੈ। ਸੋ ਡਾਕਟਰ ਅਨਮੋਲ ਰਤਨ ਸਿੱਧੂ ਫੇਰ 2022 ਜੁਲਾਈ 'ਚ ਅਸਤੀਫਾ ਦੇ ਗਏ। ਉਹਨਾਂ ਦੇ ਕੁਝ ਨਿੱਜੀ ਕਾਰਨ ਉਹਨਾਂ ਨੇ ਕਿਹਾ, ਪਰ ਮੈਂ ਇੱਕ ਖਬਰ ਪੁਰਾਣੀ ਪੜ੍ਹੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਬਿਊਰੋਕਰੈਟਸ ਦੀ ਲੌਬੀ ਆ, IAS lobby, ਉਹਨਾਂ ਦੇ ਨਾਲ ਇਹਨਾਂ ਦੇ ਕੁਝ ਤਫਰਕਾਤ ਹੋ ਗਏ ਸੀ, ਡਿਫਰੈਂਸ ਆਫ ਓਪੀਨੀਅਨ ਹੋ ਗਿਆ ਸੀ ਕਿਸੇ ਮੁੱਦੇ ਤੇ। ਫਿਰ ਇਹਨਾਂ ਨੇ ਕਿਹਾ ਲਓ ਆਪਾਂ ਅਸਤੀਫਾ ਦੇ ਦਿੰਦੇ ਹਾਂ। ਤੇ ਹੁਣ ਇਸ ਵਕਤ ਇਹਨਾਂ ਦੇ ਜਿਹੜੇ ਹੈਗੇ ਨੇ ਮਿਸਟਰ ਬੇਦੀ ਨੇ ਇਹ ਜੀ, ਇਦੋਂ ਪਹਿਲਾਂ ਗੁਰਮਿੰਦਰ ਸਿੰਘ ਸੀ ਜਿਨ੍ਹਾਂ ਦਾ ਪਪੂਲਰ ਨਾਮ ਹੈਗਾ ਮਿਸਟਰ ਗੈਰੀ। ਗੁਰਮਿੰਦਰ ਸਿੰਘ ਬਦਲ ਗਏ, ਅਨਮੋਲ ਰਤਨ ਸਿੱਧੂ ਬਦਲ ਗਏ, ਹਾਂਜੀ। ਤੇ ਮਤਲਬ ਕਿ ਆਮ ਆਦਮੀ ਪਾਰਟੀ ਦਾ ਹਾਲ ਤੁਸੀਂ ਵੇਖ ਹੀ ਰਹੇ ਹੋ ਕਿ ਇਹ ਕਰੀ ਕੰਮ ਕਿਹੋ ਜਿਹੇ ਜਾਂਦੇ ਆ। ਪਰ ਆ ਇਹਨਾਂ ਦੀ ਖੁਸ਼ਕਿਸਮਤੀ ਹੈ ਕਿ ਅਨਮੋਲ ਰਤਨ ਸਿੱਧੂ ਨੇ ਆਹ ਦੋ ਪਰਚੇ ਇਹਨਾਂ ਦੇ ਲੀਡਰਾਂ ਦੇ ਵਿਰੁੱਧ ਹਾਈ ਕੋਰਟ ਤੋਂ ਰੱਦ ਕਰਾ ਦਿੱਤੇ। ਇਹ ਖਬਰ ਆਮ ਆਦਮੀ ਪਾਰਟੀ ਵਾਸਤੇ ਚੰਗੀ ਹੈ, ਨਹੀਂ ਤਾਂ ਫਿਰ ਇਹਨਾਂ ਨੂੰ ਤਰੀਕਾਂ ਭੁਗਤਣੀਆਂ ਪੈਣੀਆਂ ਸੀ, ਪੇਸ਼ੀਆਂ ਤੇ ਜਾਣਾ ਪੈਣਾ ਸੀ। ਤੇ ਇਹ ਇੱਕ ਆਮ ਆਦਮੀ ਪਾਰਟੀ ਵਾਸਤੇ ਉਹਨਾਂ ਦੇ ਲੀਡਰਾਂ ਦੇ ਨਿੱਜੀ ਲੈਵਲ ਤੇ ਇੱਕ ਹਾਂ ਪੱਖੀ ਖਬਰ ਹੈ। ਦੋਸਤੋ, ਜੇ ਤੁਹਾਨੂੰ ਸਾਡੀ ਖਬਰ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ ਅਤੇ ਕਮੈਂਟ ਜ਼ਰੂਰ ਕਰੋ, ਆਪਣੇ ਵਿਚਾਰ ਸਾਡੇ ਤੱਕ ਪਹੁੰਚਾਓ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।